ਇਹ ਆ ਗਿਆ ਪਹਾੜਾਂ ਦੇ ਵਿੱਚ ਪਿੰਡ, ਆਪਣੇ ਪਿੰਡਾਂ ਦੇ ਵਰਗਾ ਪਿੰਡ। ਇੱਥੇ ਆਹ ਪਾਣੀ ਲੰਘ ਰਿਹਾ ਸੀ ਤੇ ਇੱਥੇ ਸੜਕ ਦੇ ਉੱਤੋਂ ਦੀ ਪਾਣੀ ਲੰਘ ਰਿਹਾ ਇਹ, ਜਿਹੜਾ ਕਿ ਧੋਤੀ ਧਵਾਈ ਨਹਾਤੀ ਨਵਾਈ ਗੱਡੀ ਦਾ ਜਲੂਸ ਕੱਢ ਦਿੰਦਾ। ਇੱਧਰ ਇਹਨਾਂ ਨੇ ਆ ਕੱਖ ਕੁੱਖ ਬੀਜੇ ਹੋਏ ਆਪਦੀਆਂ ਬੱਕਰੀਆਂ ਬੁੱਕਰੀਆਂ ਤੇ ਮੱਝਾਂ ਗਾਵਾਂ ਵਾਸਤੇ। ਆ ਇੱਧਰ ਨਾਲ ਇੱਥੇ ਵੀ ਬਸ ਕੰਮ ਚੱਲ ਰਿਹਾ ਆਉਣ ਵਾਲੇ। ਇੱਥੇ ਵੀ ਪਿੱਛੇ BJP ਦੇ ਝੰਡੇ ਲੱਗੇ ਹੋਏ ਸੀਗੇ। ਪਿੰਡ ਦਾ ਨਾਮ ਸਿਚਲਿੰਗ ਤੁਹਾਨੂੰ ਦੱਸ ਹੀ ਦਿੱਤਾ ਸੀਗਾ। BJP ਦੇ ਝੰਡੇ ਇੱਥੇ ਵੀ ਲੱਗੇ ਹੋਏ ਸੀ। BJP ਦੇਖੋ, ਇਹਨਾਂ ਨੇ BJP ਨੂੰ ਸਪੋਰਟ ਕੀਤਾ ਇੱਥੋਂ ਦੇ ਲੋਕਾਂ ਨੇ, ਕਿਉਂਕਿ ਕੰਮ ਹੋਏ ਆ ਬਈ ਅਗਲਿਆਂ ਦੇ। ਕੰਮ ਤਾਂ ਹੀ ਹੋਇਆ ਕਿਉਂਕਿ ਅਗਲੇ ਨੇ ਵੋਟਾਂ ਪਾਈਆਂ ਨੇ, ਅਗਲਿਆਂ ਨੇ ਵੋਟਾਂ ਪਾਈਆਂ ਨੇ ਤਾਂ ਹੀ ਅਗਲੇ ਇੱਥੋਂ ਬਹੁਮਤ 'ਚ ਆਏ ਨੇ। ਚਾਰੇ ਦੀਆਂ ਚਾਰੇ ਸੀਟਾਂ ਲੈ ਗਏ Himachal Pradesh ਚੋਂ। ਆਹ ਹਰਿਆਣੇ ਦੀ ਗੱਡੀ ਖੜੀ ਆ। ਆ ਇੱਧਰ ਦੇਖੋ ਬਹੁਤ ਸੋਹਣਾ ਬਣਿਆ, ਉਹ ਅੱਗੇ ਮੈਨੂੰ ਲੱਗਦਾ ਮੰਦਿਰ ਆ ਸ਼ਾਇਦ। ਆਹ ਦਰਖਤ ਦਰੁਖਤ ਲੱਗੇ ਹੋਏ ਇੱਥੇ। ਆ ਪਹਾੜਾਂ ਦੇ ਵਿਚਾਲੇ ਪਿੰਡ ਜਾ, ਮਤਲਬ ਕਿ ਐਂ ਫਲੈਟ, ਇਹ ਮਤਲਬ ਕਿ ਵੀ ਐਂ ਰੜਾਨ ਜੀ ਵਾਲਾ ਏਰੀਆ ਨਹੀਂ ਹੈਗਾ, ਉੱਤੇ ਚੜ੍ਹ ਕੇ ਥੱਲੇ ਉਤਰ ਜਾਓ, ਮਤਲਬ ਕਿ ਵੀ ਇਹ ਵਧੀਆ ਬਣਿਆ ਹੋਇਆ। ਕੀ ਹੋ ਗਿਆ? ਲੈ ਇਹ ਅੱਡ ਭਾਂ ਦਾ ਆਪਣੇ ਵਾਲੇ ਵਾਂਗੂ ਇਹ ਵੀ ਗਰਾਰੀ ਪੂਰੀ ਫਸਾਉਂਦੇ ਆ ਵੀ ਉਹ ਖੜ ਕੇ ਖਾਣ ਪੀਣ ਵਾਸਤੇ ਬਣਿਆ ਹੋਇਆ ਕਿ ਸੜਕ ਤੇ ਉਧਰ ਸਾਈਡ ਤੇ ਲਾ ਕੇ ਉਹ ਕਰਨ ਵਾਸਤੇ ਬਣਿਆ ਹੋਇਆ। ਦਿਮਾਗ ਖਰਾਬ ਇੱਧਰਲਿਆਂ ਦਾ ਵੀ ਪੂਰਾ ਜ਼ਿਆਦੇ ਆ। ਆਹ ਤੁਸੀਂ ਦੇਖ ਹੀ ਲਿਆ ਵੀਡੀਓ 'ਚ। ਨਾਲੇ ਤਾਂ ਇਹਨਾਂ ਨੇ ਖਾਣਾ ਆਪਣੇ ਸਿਰੋਂ ਹੈ ਤੇ ਨਾਲੇ ਇਹਨਾਂ ਨੇ ਆਕੜ ਰੱਖਣੀ ਹੈ। ਜੇ ਮੈਂ ਕਹਿੰਦਾ ਸਾਲ ਦੋ ਸਾਲ ਲੋਕ ਆਉਣੋਂ ਬੰਦ ਹੋ ਜਾਣ, ਉਹਨਾਂ ਦੀਆਂ ਚੀਕਾਂ ਨਿਕਲ ਜਾਣ ਲੋਕਾਂ ਦੀਆਂ। ਇਹਨਾਂ ਦਾ ਮੈਨੂੰ ਇਹ ਬਹੁਤ ਲੰਡੂ ਸਿਸਟਮ ਲੱਗਦਾ ਵੀ ਇਕੱਲਾ ਇਹ ਨਹੀਂ, ਮੈਂ ਹੋਰ ਵੀ ਦੋ ਵਿੱਚ ਚੰਗੇ ਵੀ ਹੈਗੇ ਆ ਬਹੁਤ ਲੋਕ, ਪਰ ਇਹੋ ਜਿਹੇ ਕੁਛ ਦੋ ਚਾਰ ਲੰਡੂ ਬੰਦੇ ਹੋਣ ਕਰਕੇ ਇਹ ਬਾਕੀਆਂ ਦੀ ਵੀ ਉਹ ਮਿੱਟੀ ਪਲੀਤ ਕਰਵਾ ਦਿੰਦੇ ਆ। ਇਹ ਇਕੱਲੇ ਇੱਕ ਕਮਿਊਨਿਟੀ 'ਚ ਨਹੀਂ, ਆਪਣੇ ਵਾਲੀ 'ਚ ਵੀ ਹੋਣਗੇ, ਸਾਰੀਆਂ 'ਚ ਹੀ ਹੁੰਦੇ ਆ ਇਹੋ ਜਿਹੇ ਲੋਕ। ਇਹੋ ਜਿਹੇ ਬੰਦਿਆਂ ਕਰਕੇ ਸਾਰੀ ਕਮਿਊਨਿਟੀ ਬਦਨਾਮ ਹੁੰਦੀ ਹੈ। ਜਿਵੇਂ ਹੁਣ ਕੱਲ੍ਹ ਪਰਸੋਂ ਉਹ ਆਪਣੀ ਖਬਰ ਜੀ ਨਹੀਂ ਚੱਲ ਰਹੀ ਵੀ ਕਿਸੇ ਨੇ ਸਿੱਖਾਂ 'ਤੇ ਕਮੈਂਟ ਕੀਤਾ ਵੀ 12 ਵੱਜ ਗਏ, ਉਹ ਇਮਰਾਨ ਅਕਰਮ ਪਤਾ ਨਹੀਂ ਕਿਹੜਾ ਉਹਨਾਂ ਦਾ ਕਰੈਕਟਰ ਜਾ, ਅਤੇ ਉਹ ਬੰਦੇ ਕਰਕੇ ਸਾਰੀ ਮੁਸਲਮਾਨਾਂ ਦੀ ਜਿੰਨੀ ਵੀ ਕਮਿਊਨਿਟੀ ਹੈ ਸਾਰੀ ਬਦਨਾਮ ਹੋ ਗਈ ਅਤੇ ਸਾਰੇ ਲੋਕ ਉਹਨਾਂ ਨੂੰ ਗਾਲਾਂ ਕੱਢ ਰਹੇ ਆ, ਮਗਰੋਂ ਮਾਫੀ ਮੰਗ ਰਿਹਾ ਵੀ ਤੇਰੀ ਮਾਫੀ ਮੰਗਣ ਦਾ ਬਾਅਦ 'ਚੋਂ ਫਾਇਦਾ ਕੀ। ਆਹ ਧਨਕਰ ਗੁੰਪ ਹੈ ਕੁਛ, ਮੈਨੂੰ ਲੱਗਦਾ ਧਨਕਰ ਮੋਨੈਸਟਰੀ ਇੱਧਰ ਨਾ ਰਹਿ ਗਈ ਹੋਵੇ, ਆਪਾਂ ਪਤਾ ਕਰਦੇ ਹਾਂ, ਜੇ ਇੱਧਰ ਹੋਈ ਤਾਂ ਫਿਰ ਆਪਾਂ ਉੱਤੇ ਚੱਲਦੇ ਹਾਂ ਦੇਖਣ। ਇੱਥੋਂ ਕਾਜ਼ਾ ਰਹਿ ਗਿਆ 24 ਕਿਲੋਮੀਟਰ ਲੋਸਰ। ਲਓ ਜੀ, ਆਪਾਂ ਜਾ ਰਹੇ ਹਾਂ Dhankar Monastery। ਥੱਲੋਂ ਕਾਜ਼ਾ ਵੱਲ ਤੋਂ ਜਾਂਦੇ ਹੋਏ ਥੋੜ੍ਹਾ ਜਿਹਾ ਉੱਤੇ ਨੂੰ ਚੜ੍ਹ ਕੇ ਰਸਤਾ, ਇਹ 20-22 ਮਿੰਟ ਦਾ ਰਸਤਾ ਹੋਊਗਾ ਰਾਊਂਡ। ਤੇ ਐਡੀ ਦੂਰ ਆਏ ਆ ਤਾਂ ਸਿੱਧਾ ਕਾਜ਼ਾ ਜਾ ਕੇ ਵੀ ਆਪਾਂ ਕਿਹੜਾ ਉਹ ਕਰਨਾ ਕੁਛ, ਤਾਂ ਵੀ ਦੇਖਣਾ ਜ਼ਰੂਰੀ ਹੈ ਵੀ ਕੀ ਕੁਛ ਹੈ ਥੱਲੇ। ਉੱਥੇ ਗੱਡੀ ਵਾਲੇ ਨੂੰ ਖੜਾ ਕੇ ਪੁੱਛਿਆ ਸੀ, ਉਹ ਕਹਿੰਦਾ ਵੀ ਉੱਤੇ ਆ ਵੀ ਬਹੁਤ ਸੋਹਣਾ ਬਣਿਆ ਹੋਇਆ। ਤੇ ਇੱਥੋਂ ਤੁਹਾਨੂੰ ਵਿਊ ਦਿਖਾਉਣਾ ਦੂਰੋਂ ਵਾਲਾ, ਫਿਰ ਬਾਕੀ ਨੇੜੇ ਚੱਲ ਕੇ ਦਿਖਾਵਾਂਗੇ ਤੁਹਾਨੂੰ। ਆਹ ਹੈਲੀਪੈਡ ਬਣਿਆ ਹੋਇਆ ਇੱਥੇ, ਜਿਹੜਾ ਕੋਈ ਇਹਨਾਂ ਦਾ ਕੁਝ ਵੀ ਹੁੰਦਾ ਹੋਵੇ ਤੇ ਬੀਜੇਪੀ ਦੇ ਸਪੋਰਟਰ ਬਹੁਤ ਨੇ ਲੋਕ ਇੱਥੇ। ਮਤਲਬ ਜੇ ਕੋਈ ਲੀਡਰ ਲੂਡਰ ਆਉਂਦਾ ਹੋਊ ਇੱਥੇ ਜਹਾਜ਼ ਜਹੂਜ਼ ਉਤਰਦੇ ਹੋਣਗੇ ਸਿੱਧੇ ਆ ਕੇ। ਆਹ ਹੈਲੀਪੈਡ ਬਣਿਆ ਹੋਇਆ ਇੱਧਰ, ਤੁਹਾਨੂੰ ਦਿਖਾਵਾਂ। ਆਹ ਹੈਲੀਪੈਡ ਬਣਿਆ ਹੋਇਆ ਇੱਥੇ, ਉੱਤੇ ਲੇਕ ਹੈ ਤੇ ਡੰਕਰ ਮੋਨੈਸਟਰੀ ਹੈ ਮੈਨੂੰ ਲੱਗਦਾ ਸ਼ਾਇਦ ਉੱਤੇ। ਤੇ ਇੱਥੋਂ ਤੁਸੀਂ ਵਿਊ ਚੈੱਕ ਕਰਿਓ, ਆ ਪਹਾੜ ਦੇ ਪਰਲੇ ਪਾਸੇ ਰਹਿ ਗਿਆ, ਉੱਥੋਂ ਦਿਖਾਉਣਾ ਤੁਹਾਨੂੰ। ਘੈਂਟ ਆ ਕੰਮ ਪੂਰਾ। ਆਹ ਸਾਈਡਾਂ ਤੇ ਫੁੱਲ ਫੁੱਲ ਜੇ ਲੱਗੇ ਹੋਏ ਆ ਐਵੇਂ, ਇਹ ਆ ਕੁਦਰਤ। ਆ ਪਹਾੜ ਚੀਰ ਕੇ ਇੱਥੋਂ ਆਹ ਸੜਕ ਬਣਾਈ ਹੋਈ ਆ ਸਾਈਡ ਤੋਂ ਕੱਟ ਕੇ ਉੱਤੇ ਜਾਣ ਵਾਸਤੇ। ਹੋ ਸਕਦਾ ਪਹਿਲਾਂ ਇਕੱਲਾ ਤੁਰ ਕੇ ਜਾਣ ਵਾਲਾ ਰਸਤਾ ਰੁਸਤਾ ਹੁੰਦਾ ਹੋਵੇ। ਉਹ ਉੱਤੇ ਬਰਫ਼ ਦਿਖ ਰਹੀ ਆ ਉੱਧਰ, ਉਹ ਆ ਗਈ ਸਾਹਮਣੇ, ਆ ਪਹਾੜ ਦੇ ਪਿੱਛੇ ਰਹਿ ਗਈ। ਡੰਕਰ ਪਿੱਛੋਂ ਸੀਗਾ 3 ਕਿਲੋਮੀਟਰ, ਹੁਣ ਰਹਿ ਗਿਆ ਹੋਊ ਇੱਥੋਂ ਅਰਾਊਂਡ 2 ਕਿਲੋਮੀਟਰ ਰਹਿ ਗਿਆ ਹੋਊਗਾ। ਥੋੜ੍ਹੀ ਜਿਹੀ ਚੜ੍ਹਾਈ ਹੈ ਜਿਹੜੀ ਸਟੀਪ ਹੈਗੀ, ਜਮਾਂ ਖੜਮੀ ਖੜਮੀ ਚੜ੍ਹਾਈ ਹੈ ਪੂਰੀ। ਇਹ ਵੀ ਆਹ ਦੇਖੋ ਇੱਥੋਂ ਚੈੱਕ ਕਰੋ, ਉਹ ਸੀ ਸਾਹਮਣੇ, ਉਹ ਸੀ ਸਾਹਮਣੇ। ਬਾਕੀ ਅੱਗੇ ਚੱਲ ਕੇ ਦਿਖਾਉਣੇ ਆਪਾਂ ਤੁਹਾਨੂੰ ਕੀ ਸਿਸਟਮ ਆ, ਕੀ ਪ੍ਰੋਸੀਜਰ ਆ। ਲਓ ਜੀ, ਆ ਪਿੰਡ ਜਾ ਆ ਗਿਆ, ਡੰਕਰ।
ਇਹ ਤੁਹਾਨੂੰ ਦਿਖਾਉਣੇ ਆ।
ਇੱਥੇ ਚੱਲ ਕੇ ਪੁੱਛਦੇ ਆ ਕੀ ਗੱਲਬਾਤ ਆ, ਕੀ ਚੀਜ਼ ਆ ਦੇਖਣ ਵਾਲੀ ਇੱਥੇ। ਜਿਵੇਂ ਆਪਣੇ ਪਿੰਡਾਂ ਦੇ ਉਹ ਬਣੇ ਹੁੰਦੇ ਆ ਐਂਟਰੈਂਸ ਤੇ ਗੇਟ ਜੇ, ਉਵੇਂ ਇੱਥੇ ਵੀ ਬਣਿਆ ਹੋਇਆ ਆ। ਤੇ ਇੱਥੇ ਹੁਣ ਕਿਹਨੂੰ ਪੁੱਛੀਏ? ਉਹ ਸਾਹਮਣੇ ਪੁੱਛ ਕੇ ਆਇਆ ਮੈਂ ਉਹਨਾਂ ਨੂੰ।